A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਰਸ਼ੂਰਾਮ ਮੰਦਿਰ, ਸਿੰਘਪੁਰਾ ਰੋਡ, ਕੁਰਾਲੀ, 9 ਸਤੰਬਰ ਨੂੰ ਸ਼੍ਰੀਮਦ ਭਗਵਤ ਕਥਾ ਸ਼ੁਰੂ ਹੋਣ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਜੋ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲਿਆਂ ਦੀ ਕੁਟੀਆ ਦੇ ਵਿੱਚ ਅੱਜ ਇੱਥੋਂ ਕਲਸ਼ ਉਠਾਏ ਜਾਣਗੇ, ਕਲਸ਼ ਭਰੇ ਜਾਣਗੇ ਅਤੇ ਇਹ ਯਾਤਰਾ ਲਿਜਾ ਕੇ ਆਪਣਾ ਪਰਸ਼ੂਰਾਮ ਮੰਦਿਰ, ਸਿੰਘਪੁਰਾ ਰੋਡ, ਕੁਰਾਲੀ ਦੇ ਵਿੱਚ ਇਹ ਯਾਤਰਾ ਸਮਾਪਤ ਹੋਵੇਗੀ ਅਤੇ ਕੱਲ੍ਹ ਨੂੰ, ਯਾਨੀ ਕਿ 9 ਸਤੰਬਰ ਨੂੰ ਉੱਥੇ ਜੋ ਸ਼੍ਰੀਮਦ ਭਗਵਤ ਕਥਾ ਸ਼ੁਰੂ ਹੋਣ ਜਾ ਰਹੀ ਹੈ, ਜੋ ਖੇਮ ਚੰਦ ਪੰਡਿਤ ਜੀ ਨੇ, ਉਹਨਾਂ ਦੇ ਦੁਆਰਾ ਇਹ ਜੋ ਕਥਾ ਕੀਤੀ ਜਾਵੇਗੀ। ਸੋ ਬ੍ਰਾਹਮਣ ਸਭਾ ਕੁਰਾਲੀ ਮੰਦਰ ਜੋ ਪਰਸ਼ੂਰਾਮ ਹੈ, ਉਹਨਾਂ ਦੇ ਦੁਆਰਾ ਇਹ ਸਾਰਾ ਉਪਰਾਲਾ ਕੀਤਾ ਗਿਆ ਹੈ। ਤੇ ਆਓ ਤੁਹਾਨੂੰ ਹੁਣ ਕਲਸ਼ ਯਾਤਰਾ ਦੀਆਂ ਝਲਕੀਆਂ ਦਿਖਾਉਂਦੇ ਹਾਂ।
ਜੈਕਾਰਾ ਸਵਾਮੀ ਜੀ ਮਹਾਰਾਜ ਦਾ।
बोल सांचे दरबार की जय।
जयकारा कृष्ण भगवान का।
बोल सांचे दरबार की जय।
ਸੋ ਪੰਡਿਤ ਜੀ, ਕੀ ਕਹੋਗੇ ਜੋ ਕਲਸ਼ ਯਾਤਰਾ ਹੁਣ ਸ਼ੁਰੂ ਹੋਣ ਜਾ ਰਹੀ ਹੈ?
बोलिए बांके बिहारी लाल की जय, स्वामी जी महाराज की जय, गोसाई वाले डेरे की जय, नगर खेड़े की जय। आप सभी शहरवासियों को सूचित किया जाता है कि आज स्वामी जी महाराज से और परशुराम मंदिर तक कलश यात्रा निकाली जा रही है। कल से भगवान बांके बिहारी का कथा प्रारंभ की जाएगी। भागवत का कथा का प्रारंभ कल से परशुराम मंदिर पर है और भगवान परशुराम मंदिर पर आप सभी पहुंचने की कृपा करें। ये 16 तारीख को पूर्ण आहुति होगी, उसके बाद लंगर शुरू होगा। आप सभी ज़रूर ज़रूर पहुँचें। जय श्री राधे।
किनके द्वारा की जाएगी?
कथा पंडित खेमचंद शास्त्री जी द्वारा कथा प्रारंभ की जा रही है। आप सभी समय पर पहुंचने की कृपा करें।
समय क्या रहेगा?
3 बजे से लेकर 6:30 बजे तक आप सभी परशुराम मंदिर, भगवान परशुराम मंदिर पर पहुंचने की कृपा करें।
ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਹਰ ਮਰਜ਼ ਦਾ ਜਿੱਥੇ ਇਲਾਜ ਹੋਵੇ, ਭੁੱਲਿਆਂ ਨੂੰ ਰਾਹੇ ਪਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ।
राधा रानी की जय हो, भगवान की जय हो, स्वामी जी महाराज की जय हो, हनुमान जी महाराज की जय हो,
गौ माता की
जय हो, परशुराम भगवान की जय हो, सभी ब्राह्मण देवताओं की जय हो, जय जय श्री राम।
ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਦਰਸ਼ਨ ਕਰਕੇ ਸਵਾਮੀ ਜੀ ਦੇ ਰੂਹ ਆਪਣੀ ਰੁਸ਼ਨਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਅਮਰਜੀਤ ਈਮਾਨ ਦੇ ਸੰਗ ਰਲ ਕੇ ਸਾਰੇ ਓਮ ਦਾ ਨਾਮ ਧਿਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ।
ਪ੍ਰਧਾਨ ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨਾ।
ਜੀ, ਤੋ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਸਤਿਗੁਰ ਸਵਾਮੀ ਦੀ ਕੁਟੀਆ ਦੇ ਵਿੱਚੋਂ, ਇਹ ਕਲਸ਼ ਲੈ ਕੇ ਜਾ ਰਹੇ ਆ, ਕੱਲ੍ਹ ਨੂੰ ਕਥਾ ਵੀ ਹੋਣ ਜਾ ਰਹੀ ਹੈ।
ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ, ਬੋਲ ਭਾਗਵਤ ਪੁਰਾਣ ਮਹਾਰਾਜ ਕੀ। ਇਹ ਸਾਡੇ ਲਈ ਬਹੁਤ ਹੀ ਹਰਸ਼ ਦਾ ਵਿਸ਼ਾ ਹੈ, ਗਰਵ ਦੀ ਬਾਤ ਹੈ ਕਿ ਸਤਿਗੁਰ ਸਵਾਮੀ ਜੀ ਮਹਾਰਾਜ ਨੇ, ਪ੍ਰਭੂ ਸ਼੍ਰੀ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਨੇ ਤੇ ਭਾਗਵਤ ਪੁਰਾਣ ਜੀ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ ਹੈ ਕਿ ਮਹਿਲਾ ਸੰਕੀਰਤਨ ਮੰਡਲੀ ਦੇ ਸਹਿਯੋਗ ਦੇ ਨਾਲ ਇਹ ਆਯੋਜਨ ਕਰਿਆ ਜਾ ਰਿਹਾ ਹੈ। ਸ਼ਾਮ ਨੂੰ 3 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਹਰ ਰੋਜ਼ ਭਾਗਵਤ ਪੁਰਾਣ ਜੀ ਦੀ ਕਥਾ ਹੋਇਆ ਕਰੇਗੀ, ਜੋ ਕਿ ਪੰਡਤ ਖੇਮਚੰਦ ਸ਼ਾਸਤਰੀ ਜੀ ਦੁਆਰਾ ਕਰੀ ਜਾਊਗੀ। ਮੇਰੀ ਅਪੀਲ ਹੈ ਸਾਰੇ ਭੈਣ ਭਾਈਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਕਥਾ ਦੇ ਵਿੱਚ ਆਓ, ਆਪਣਾ ਯੋਗਦਾਨ ਪਾਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ, ਕਿਉਂਕਿ ਇਹੋ ਜਿਹੇ ਜੋ ਪਰਮਾਰਥ ਦੇ ਸਮੇਂ ਹੁੰਦੇ ਆ, ਉਹ ਭਾਗਾਂ ਨਾਲ ਮਿਲਦੇ ਹੁੰਦੇ ਆ। ਔਰ ਇਹ ਪਿਤਰ ਪਕਸ਼ ਦੇ ਵਿੱਚ ਕਥਾ ਹੋ ਰਹੀ ਹੈ, ਇਹਦਾ ਹੋਰ ਵੀ ਜ਼ਿਆਦਾ ਬਹੁਤ ਮਹੱਤਵ ਹੈ, ਕਿਉਂਕਿ ਆਪਣੇ ਪਿਤਰਾਂ ਦੇ ਮੋਕਸ਼ ਲਈ ਆਪਾਂ ਹਮੇਸ਼ਾ ਹੀ ਯਤਨ ਕਰਦੇ ਹਾਂ, ਲੇਕਿਨ ਸਭ ਤੋਂ ਜੋ ਬੜਾ ਯਤਨ ਹੈ, ਜੋ ਭਗਵਾਨ ਕ੍ਰਿਸ਼ਨ ਨੇ ਮਹਾਭਾਰਤ ਦੇ ਦੌਰਾਨ ਯੁਧਿਸ਼ਠਰ ਜੀ ਨੂੰ ਦੱਸਿਆ ਤਾਂ ਉਹੀ ਕਿਹਾ ਤਾ ਕਿ ਭਾਗਵਤ ਮਹਾਪੁਰਾਣ ਦੀ ਕਥਾ ਜੋ ਬੰਦਾ ਕਰਾਊਗਾ, ਉਹਦੇ ਪਿਤਰਾਂ ਨੂੰ ਮੋਕਸ਼ ਮਿਲ ਜਾਏਗਾ ਤੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਰਹੂਗੀ, ਵਰਿੱਧੀ ਰਹੂਗੀ। ਸੋ ਇਸੇ ਉਪਲਕਸ਼ 'ਚ ਇਹ ਭਾਗਵਤ ਪੁਰਾਣ ਜੀ ਦੀ ਕਥਾ ਹੋ ਰਹੀ ਹੈ। ਮੇਰੀ ਫੇਰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਰੇ ਹੀ ਭਗਤ ਜਨ, ਸਾਰੇ ਹੀ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਇਸ ਕਥਾ ਦੇ ਵਿੱਚ ਆ ਕੇ ਸਮਿਲਿਤ ਹੋਣ ਤੇ ਆਪਣੇ ਜੀਵਨ ਨੂੰ ਸਫਲ ਬਣਾਉਣ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ, ਬੋਲ ਸ਼ੰਕਰ ਭਗਵਾਨ ਕੀ, ਭਾਗਵਤ ਪੁਰਾਣ ਮਹਾਰਾਜ ਕੀ ਜੈ।
ਕੀ ਕਹੋਗੇ, ਆਪਣਾ ਜਿਹੜਾ ਸ਼ਹਿਰ ਹੈ ਇੱਕ ਧਰਮ ਆਸਥਾ ਦੇ ਨਾਲ ਜੁੜਿਆ ਹੋਇਆ ਹੈ, ਹਰ ਰੋਜ਼ ਕੋਈ ਨਾ ਕੋਈ ਧਰਮ ਦਾ ਕੰਮ ਹੁੰਦਾ ਰਹਿੰਦਾ ਹੈ ਤੇ ਅੱਜ ਵੀ ਇਹ ਜੋ ਸਤਿਗੁਰ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਆਪਾਂ ਮੌਜੂਦ ਹਾਂ ਤੇ ਕਲਸ਼ ਯਾਤਰਾ ਕੱਢੀ ਜਾ ਰਹੀ ਹੈ।
ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ, ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ ਜੈ। ਸਾਡਾ ਸ਼ਹਿਰ ਬਹੁਤ ਭਾਗਿਆਸ਼ਾਲੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਧਾਰਮਿਕ ਆਯੋਜਨ ਹੁੰਦੇ ਰਹਿੰਦੇ ਹੈ। ਅੱਜ ਸਵਾਮੀ ਜੀ ਦੀ ਕੁਟੀਆ ਤੋਂ ਕਲਸ਼ ਯਾਤਰਾ ਬ੍ਰਾਹਮਣ ਸਭਾ ਦੇ ਮੰਦਰ 'ਚ ਜਾ ਰਹੀ ਹੈ ਤੇ ਕੱਲ੍ਹ ਤੋਂ ਭਗਵਤ ਪੁਰਾਣ ਸ਼ੁਰੂ ਹੋ ਰਿਹਾ ਹੈ। ਮੇਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ 'ਚ ਹਿੱਸਾ ਬਣੋ ਤਾਂ ਕਿ ਅਸੀਂ ਆਪਣੇ ਪਿਤਰਾਂ ਨੂੰ ਖੁਸ਼ ਕਰ ਸਕੀਏ। ਬਹੁਤ।
महारानी की, शंकर भगवान की, स्वामी जी महाराज की, सतगुरुदेव भगवान की जय। जय श्री राधे।
तुम तो यहीं कहीं स्वामी मेरे आस पास हो। तुम तो यहीं कहीं स्वामी मेरे आस पास हो। आते नजर नहीं पर मेरे साथ साथ हो। आते नजर नहीं पर मेरे साथ साथ हो। तुम तो यहीं कहीं स्वामी। बहते पवन के झोंके एहसास ये कराएं।
बहते पवन के झोंके एहसास ये कराएं, तुम संग हो हमारे, महसूस ये कराएं, महसूस ये कराएं। कुटिया में स्वामी आज भी, कुटिया में स्वामी आज भी करते निवास हो। आते नजर नहीं पर मेरे साथ साथ हो।
ਭਗਵਾਨ ਸ਼੍ਰੀ ਪਰਸ਼ੂਰਾਮ ਮੰਦਰ ਸਿੰਘਪੁਰਾ ਰੋਡ ਕੁਰਾਲੀ ਵਿਖੇ 9 ਤਰੀਕ ਕੱਲ੍ਹ ਤੋਂ ਲੈ ਕੇ 15 ਤਰੀਕ ਤੱਕ ਸ਼ਾਮੀ 3 ਤੋਂ 6:30 ਵਜੇ ਤੱਕ ਹਰ ਰੋਜ਼ ਸ਼੍ਰੀਮਦ ਭਾਗਵਤ ਕਥਾ ਹੋਵੇਗੀ, ਜਿਸ ਦੇ ਵਿੱਚ ਪੰਡਤ ਖੇਮ ਚੰਦ ਸ਼ਾਸਤਰੀ ਜੀ ਆਪਣੇ ਮੁਖਾਰਬਿੰਦ ਤੋਂ ਕਥਾ ਦਾ ਉਚਾਰਨ ਕਰਨਗੇ। ਅੱਜ ਕਲਸ਼ ਯਾਤਰਾ ਦੇ ਨਾਲ ਨਬੀ ਪਾਲ ਸਵਾਮੀ ਜੀ ਦੀ ਕੁਟੀਆ ਤੋਂ ਕਲਸ਼ ਯਾਤਰਾ ਜੋ ਕਿ ਕੁਰਾਲੀ ਸ਼ਹਿਰ ਦੇ ਅੰਦਰ ਪਰਿਕਰਮਾ ਕੀਤੀ ਜਾ ਰਹੀ ਹੈ।
आते नजर नहीं पर मेरे साथ साथ हो। तुम तो यहीं कहीं स्वामी। हमको तो बस यकीन है तेरे साथ चल रहे हैं। हमको तो बस यकीन है तेरे साथ चल रहे हैं। तेरी दुआ से स्वामी अब भी तो पल रहे हैं, अब भी तो पल रहे हैं। बच्चों को अपने प्यार का, बच्चों को अपने प्यार का देते साकाश हो। आते नजर नहीं पर मेरे साथ साथ हो। आते नजर नहीं पर मेरे साथ साथ हो। तुम तो यहीं कहीं स्वामी। आती है हमको आज भी साकार भासना।
आती है हमको आज भी साकार वासना, रोशन तुम्ही से स्वामी हर दिल की आशना, हर दिल की आशना। बन कर के ज्ञान चंद्रमा, बन कर के ज्ञान चंद्रमा देते प्रकाश हो। आते नजर नहीं पर मेरे साथ साथ हो, आते नजर नहीं पर मेरे साथ साथ हो। हमको तो बस यकीन है तेरे साथ चल रहे हैं। हमको तो बस यकीन है तेरे साथ चल रहे हैं। तेरी दुआ से स्वामी अब भी तो पल रहे हैं, अब भी तो पल रहे हैं। तुम तो यहीं कहीं स्वामी।